ਆਪਣੇ ਇਹਨਾਂ ਵਿਕਾਰਾਂ ਨੂੰ, ਆਪਣੇ ਗਿਆਨ ਇੰਦਰਿਆਂ ਨੂੰ ਬੁਰਿਆਂ ਕੰਮਾਂ ਤੋਂ ਬਚਾ ਲਾ। ਕਹਿੰਦੇ ਉਹ ਮਾਲਕ ਵਾਹਿਗੁਰੂ ਤੇਰੇ ਨੇੜੇ ਹੀ ਆ, ਤੇਰੇ ਤੋਂ ਕਿਤੇ ਵੀ ਦੂਰ ਨਹੀਂ ਹੈਗਾ। ਬੋਲੇ ਸ਼ੇਖ ਫਰੀਦ ਪਿਆਰੇ ਅੱਲਾ ਲੱਗੇ, ਇਹ ਤਨ ਹੋਸੀ ਖਾਕ ਨਿਮਾਣੀ ਗੌਰ ਕਰੇ ਆਜ ਮਿਲਾਵਾ। ਸ਼ੇਖ ਫਰੀਦ ਕਹਿੰਦੇ ਆੜਾ ਮਨੁੱਖਾ ਸਰੀਰ ਤੈਨੂੰ ਮਿਲਿਆ ਨਾ, ਇਹ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਮਿਲਿਆ। ਆਜ ਮਿਲਾਵਾ ਸ਼ੇਖ ਫਰੀਦ ਟਾਕਮ ਕੁੰਜੜੀਆਂ ਮਨੋਂ ਮਚਿੰਦੜੀਆਂ, ਜੇ ਜਾਣਾ ਮਰ ਜਾਈਏ ਘੁੰਮ ਨਾ ਆਈਏ, ਝੂਠੀ ਦੁਨੀਆ ਲੱਗ ਨਾ ਆਪ ਵੰਝਾਈਏ। ਫਿਰ ਕੀ ਕਰੀਏ? ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੇ ਵਾਟ ਮੁਰੀਦਾਂ ਜੋਲੀਏ। ਸਾਧ ਸੰਗਤ ਜੀ, ਮੇਰੀ ਬੇਨਤੀ ਹੈ, ਆਪਣੇ ਘਰਾਂ 'ਚ ਸਹਿਜ ਪਾਠ ਕਰੋ, ਆਪਣੀਆਂ ਧੀਆਂ ਨੂੰ, ਆਪਣੇ ਪੁੱਤਾਂ ਨੂੰ ਬਾਣੀ ਦੇ ਲੜ ਲਾਓ। ਜਿਹੜੇ ਕੋਈ ਨੌਜਵਾਨ, ਕੋਈ ਮੇਰਾ ਭਰਾ ਨਸ਼ਾ ਕਰਦਾ, ਆਪਣੇ ਮਨ ਨੂੰ ਸਮਝਾਓ, ਨਸ਼ੇ ਵਰਗੀਆਂ ਅਲਾਮਤਾਂ ਬਿਮਾਰੀਆਂ ਨੂੰ ਆਪਣੇ ਘਰਾਂ ਚੋਂ ਬਾਹਰ ਕੱਢੋ। ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਗੁਰੂ ਦੀਆਂ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਇਹ ਜੀਵਨ ਸਾਨੂੰ ਬਾਰ-ਬਾਰ ਨਹੀਂ ਮਿਲਣਾ, ਇਹ ਸਮਾਂ ਮਿਲਿਆ ਵਾ, ਇਹਨੂੰ ਚੰਗੇ ਬੰਨੇ ਲਾਉਣ ਦੀ ਕੋਸ਼ਿਸ਼ ਕਰੀਏ। ਬਾਹਰ ਜਿਵੇਂ ਵੀਰਾਂ ਨੇ ਕੱਲ੍ਹ ਵੀ ਲਿਟਰੇਚਰ ਦੀ ਗੱਡੀ ਲੈ ਕੇ ਆਏ ਸੀ, ਲਿਟਰੇਚਰ ਲੈ ਕੇ ਜਾਓ, ਆਪਣੇ ਘਰਾਂ 'ਚ ਸੋਹਣੀਆਂ ਪੁਸਤਕਾਂ ਰੱਖੋ, ਕਿਤਾਬਾਂ ਰੱਖੋ, ਪੜ੍ਹਨ ਦੀ ਆਦਤ ਪਾਓ, ਵੱਜਿਆਂ ਵੱਡਿਆਂ ਦੀ ਘਰਾਂ 'ਚ ਰਿਸਪੈਕਟ ਕਰੋ, ਮਾਂ ਬਾਪ ਦੀ ਇੱਜ਼ਤ ਕਰੋ ਘਰਾਂ 'ਚ, ਬਜ਼ੁਰਗਾਂ ਨਾਲ ਪਿਆਰ ਨਾਲ ਬੋਲੋ ਘਰਾਂ ਦੇ ਵਿੱਚ, ਬਜ਼ੁਰਗ ਆਪਣੇ ਬੱਚਿਆਂ ਨਾਲ ਪਿਆਰ ਨਾਲ ਬੋਲਣ ਤੇ ਤੁਹਾਡਾ ਘਰੇ ਬੈਕੁੰਠ ਆ, ਤੁਹਾਡਾ ਘਰੇ ਸਵਰਗ ਬਣ ਜਾਣਾ। ਤੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਬਹੁਤ ਸੋਹਣਾ ਉਪਰਾਲਾ ਆਪ ਸਮੂਹ ਨਗਰ ਦੇ ਇਹਨਾਂ ਪ੍ਰਬੰਧਕ ਵੀਰਾਂ ਨੇ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਵਾ। ਤੁਸੀਂ ਦੂਰਾਂ ਨੇੜਿਆਂ ਤੋਂ ਚੱਲ ਕੇ ਇਹਨਾਂ ਤਿੰਨਾਂ ਸਮਾਗਮਾਂ ਦੇ ਵਿੱਚ ਹਾਜ਼ਰੀ ਭਰੀ ਹੈ। ਦੋ ਸਮਾਗਮਾਂ 'ਚ ਦਾਸ ਨੂੰ ਸ਼ਬਦ vichar ਕਰਨ ਦਾ ਮੌਕਾ ਮਿਲਿਆ ਹੈ। ਵੱਖ-ਵੱਖ ਬੁਲਾਰਿਆਂ ਨੇ, ਰਾਗੀ ਸਿੰਘਾਂ ਨੇ ਤੁਹਾਨੂੰ gurbani ਦਾ kirtan ਵਿਚਾਰਾਂ ਸਰਵਣ ਕਰਾਈਆਂ ਨੇ, ਤੁਸੀਂ ਬੜੇ ਪਿਆਰ ਨਾਲ ਸਰਵਣ ਕੀਤੀਆਂ ਨੇ। ਸਾਧ ਸੰਗਤ ਜੀ, ਇਹਨਾਂ ਦੀਵਾਨਾਂ ਵਿੱਚ ਸੇਵਾ ਕਰਦਿਆਂ ਕੋਈ ਸ਼ਬਦ ਅੱਗੇ ਪਿੱਛੇ ਹੋਣਾ, ਕਿ ਇਹਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਦਾਸ ਆਪਣੇ ਵੱਲੋਂ ਖਿਮਾ ਮੰਗਦਾ ਹੈ। ਜੋ ਸ਼ਬਦ ਚੰਗੇ ਲੱਗੇ ਮੇਰੇ ਨਹੀਂ, ਸਤਿਗੁਰ ਦੇ ਜਾਣ ਕੇ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਿਓ। ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਹੈ, ਮਾਲਕ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਦੇਹ ਅਰੋਗਤਾ ਬਖਸ਼ਿਸ਼ ਕਰੇ। ਇੱਥੋਂ ਦੇ ਸਮੁੱਚੇ ਪ੍ਰਬੰਧਕ ਵੀਰ ਜਿਨ੍ਹਾਂ ਨੇ ਬਹੁਤ ਸੋਹਣਾ ਤੇ ਵਧੀਆ ਉਪਰਾਲਾ ਕੀਤਾ ਹੈ, ਇਲਾਕੇ ਵਿੱਚ ਗੁਰਮਤਿ ਦੀ ਗੱਲ ਹੋਵੇ, ਗੁਰਮਤਿ ਦੀ vichar ਹੋਵੇ, ਸਾਡੇ ਬੱਚੇ ਬੱਚੀਆਂ sikhi ਨਾਲ ਜੁੜਨ। ਤੁਸੀਂ ਬਹੁਤ ਪਿਆਰ ਨਾਲ ਜਿਨ੍ਹਾਂ ਨੇ ਲੰਗਰ ਬਣਾਏ ਨੇ, ਲੰਗਰ ਵਰਤਾਏ ਨੇ, ਦੂਰ ਦੂਰ ਤੱਕ ਸੰਗਤਾਂ ਨੂੰ ਲੈ ਕੇ ਆਏ ਨੇ, ਟੈਂਟ ਵਾਲੇ ਵੀਰ, ਸਾਊਂਡ ਵਾਲੇ ਸਾਡੇ ਗੁਰਸਿੱਖ ਪਿਆਰੇ ਵੀਰ ਜਿਨ੍ਹਾਂ ਨੇ ਸਾਊਂਡ ਦੀ ਸੇਵਾ ਕੀਤੀ ਹੈ, ਤੁਸੀਂ ਦੂਰਾਂ ਨੇੜਿਆਂ ਤੋਂ ਚੱਲ ਕੇ ਆਏ, ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਬੜੇ ਪਿਆਰ ਨਾਲ, ਪਹਿਲੀ ਵਾਰ ਤੁਹਾਡੇ ਇਲਾਕੇ 'ਚ ਆਉਣ ਦਾ ਮੌਕਾ ਮਿਲਿਆ, ਪਰ ਤੁਸੀਂ ਬੜੇ ਪਿਆਰ ਨਾਲ ਸਰਵਣ ਕੀਤਾ। ਸੱਚੀ ਗੱਲ ਹੈ, ਤੁਸੀਂ ਬਹੁਤ ਟਿਕਾਅ ਦੇ ਨਾਲ ਗੁਰੂ ਦੀ ਗੋਦ ਵਿੱਚ ਬੈਠ ਕੇ ਦੀਵਾਨ ਵਿੱਚ ਹਾਜ਼ਰੀ ਭਰੀ ਹੈ। ਮੈਂ ਦੁਬਾਰਾ ਫਿਰ ਬੇਨਤੀ ਕਰਦਾ, ਤਾਂ ਹੀ ਇਹਦਾ ਫਾਇਦਾ, ਇੱਥੋਂ ਕੁਝ ਲੈ ਕੇ ਜਾਓ, ਪ੍ਰਣ ਕਰੋ ਕਿ ਜਿਨ੍ਹਾਂ ਨੇ ਅਜੇ ਤੱਕ ਬਾਣੀ ਦਾ ਪਾਠ ਸ਼ੁਰੂ ਨਹੀਂ ਕੀਤਾ ਉਹ ਸਹਿਜ ਪਾਠ ਸ਼ੁਰੂ ਕਰੋ।
ਖੰਡੇ ਬਾਟੇ ਦੀ ਪੌਲ ਲਓ, ਸਾਬਤ ਸੂਰਤ ਹੋ ਕੇ ਗੁਰੂ ਦੀ vichar ਦੇ ਪਾਤਰ ਬਣੀਏ। ਸਾਰਿਆਂ ਦਾ ਧੰਨਵਾਦ, ਮਾਲਕ ਕਿਰਪਾ ਕਰੇ। ਜਿੰਨੇ ਵੀ ਤੁਸੀਂ ਭੈਣ ਭਰਾ ਦੂਰਾਂ ਨੇੜਿਆਂ ਤੋਂ ਚੱਲ ਕੇ ਆਏ ਜੀ, ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਦੇਹ ਅਰੋਗਤਾ ਬਖਸ਼ਿਸ਼ ਕਰੇ। ਜਿੰਨੇ ਵੀ ਗ੍ਰੰਥੀ ਸਭਾ ਦੇ ਸਾਰੇ ਵੀਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੜਾ ਮਾਣ ਸਤਿਕਾਰ ਤੁਸੀਂ ਦਿੱਤਾ ਜੀ, ਮਾਲਕ ਕਿਰਪਾ ਕਰੇ। ਇੱਦਾਂ ਹੀ ਪਿਆਰ ਮੁਹੱਬਤ ਸਾਡਾ ਬਣਾ ਰਵੇ। ਅਸੀਂ ਸਾਰੇ ਅਕਾਲ ਤਖਤ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਝੰਡੇ ਉਠਾਈਏ ਤੇ ਜਿਹੜੀ ਗੁਰੂ ਦੀ ਗੱਲ ਆਪਾਂ ਘਰ ਘਰ, ਇੱਕ ਗੁਰੂ ਇੱਕ ਪੰਥ ਦੀ ਗੱਲ ਆਪਾਂ ਸਮਾਜ ਦੇ ਵਿੱਚ ਲੈ ਕੇ ਚੱਲੀਏ, ਤਾਂ ਕਿ ਗੁਰੂ ਦੀ vichar ਪਖੰਡਵਾਦ ਤੋਂ ਤੌਬਾ ਕਰਕੇ ਅਸੀਂ ਗੁਰੂ ਦੀ vichar ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਸਾਰੀਆਂ ਸੰਗਤਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਘਰਾਂ 'ਚ ਪਿਆਰ ਆਵੇ, ਇਤਫਾਕ ਆਵੇ, ਅਸੀਂ ਬਹੁਤ ਸੋਹਣੇ ਤਰੀਕੇ ਨਾਲ ਆਪਣੇ ਘਰਾਂ ਵਿੱਚ ਰਹਿਣ ਦਾ ਜਿਹੜਾ ਤਰੀਕਾ ਆਪਣੇ ਗੁਰੂ ਕੋਲੋਂ ਸਿੱਖੀਏ। ਕੋਈ ਗੁਰੂ ਸਾਹਿਬ ਜੀ ਸਿਖਾਉਂਦੇ ਨੇ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਣ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਇਸ ਕਰਕੇ ਆਓ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ। ਬੜੇ ਪਿਆਰ ਨਾਲ ਆਪਾਂ ਸਾਰਿਆਂ ਨੇ ਹੁਣ ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ ਵੀ ਕਰਨਾ ਹੈ, ਫਿਰ ਆਪਾਂ ਅਰਦਾਸ ਵੀ ਸ਼ਾਮਲ ਹੋਣਾ ਹੈ, ਫਿਰ ਭਾਈ ਸਾਹਿਬ ਜਿਹੜੀ ਹੈ ਉਹ ਮੁੱਖ ਵਾਕ ਲੈਣਗੇ। ਬਾਅਦ ਵਿੱਚ ਆਪਾਂ ਸਾਰਿਆਂ ਨੇ ਮਹਾਰਾਜ ਦਾ ਜਿਹੜਾ ਹੈ ਪਾਵਨ ਸਰੂਪ ਨਿੱਜ ਸਥਾਨ ਤੇ ਜਾਏਗਾ, ਫਿਰ ਪ੍ਰਸ਼ਾਦਾ ਪਾਣੀ ਛਕਣਾ ਹੈ। ਮੇਰੀ ਇੱਕ ਬੇਨਤੀ ਮੈਂ ਕੱਲ੍ਹ ਵੀ ਕੀਤੀ, ਦੁਬਾਰਾ ਕਰ ਦਿੰਦਾ, ਆਪੋ ਆਪਣੇ ਇਲਾਕਿਆਂ ਦੇ ਗ੍ਰੰਥੀ ਸਿੰਘਾਂ ਵੱਲ ਜ਼ਰੂਰ ਧਿਆਨ ਦਿਓ। ਜਿੱਥੇ ਅਸੀਂ ਬਹੁਤ ਸੋਹਣੇ ਸੋਹਣੇ ਗੁਰਦੁਆਰੇ ਬਣਾਏ ਆ, ਉਹਨਾਂ ਦੀ ਸੇਵਾ ਸੰਭਾਲ ਕਰੋ, ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਵੱਲ ਧਿਆਨ ਦਿਓ ਜ਼ਰੂਰ, ਕਿਉਂਕਿ ਨਹੀਂ ਤੇ ਆਉਣ ਵਾਲਾ ਸਮਾਂ ਐਡਾ ਖਤਰਨਾਕ ਆਉਣਾ ਹੈ, ਤੁਹਾਨੂੰ ਕਈ ਕਈ ਪਿੰਡਾਂ 'ਚ ਕੋਈ ਗ੍ਰੰਥੀ ਗੱਜ ਕੇ ਬੋਲੋ ਨਹੀਂ ਲੱਭਿਆ ਕਰਨਾ, ਕਿਉਂਕਿ ਅਸੀਂ ਜਿੱਦਾਂ ਟੌਰਚਰ ਕਰ ਰਹੇ ਹਾਂ ਨਾ, ਤਸ਼ੱਦਦ ਕਰ ਰਹੇ ਹਾਂ, ਲੱਭਣਾ ਹੀ ਨਹੀਂ ਕੋਈ ਗ੍ਰੰਥੀ ਆਉਣ ਵਾਲੇ ਸਮੇਂ ਤੇ। ਅਜੇ ਵੀ ਇੱਦਾਂ ਹੀ ਹੋ ਰਿਹਾ, ਪਾਠ ਇੱਕ ਪਿੰਡ ਹੁੰਦਾ ਤੇ ਗ੍ਰੰਥੀ ਚੌਂ ਪਿੰਡਾਂ ਦੇ ਇਕੱਠੇ ਕਰਨੇ ਪੈਂਦੇ ਆ। ਪਿੰਡ 'ਚੋਂ ਕਈ ਵਾਰੀ ਗ੍ਰੰਥੀ ਨਹੀਂ ਲੱਭਦਾ। ਕਾਰਨ ਇਹੋ ਹੀ ਆ ਵੀ ਤਨਖਾਹ ਦੇਣ ਲੱਗਿਆ ਅਸੀਂ ਕਈ ਵਾਰੀ ਗੁਰਦੁਆਰਾ ਲਾ ਲੈਂਦੇ ਹਾਂ ਤੀਹ ਚਾਲੀ ਲੱਖ ਰੁਪਈਆ, ਤਨਖਾਹ ਦੇਣ ਲੱਗਿਆ ਕਹਿਣਗੇ ਕਿੱਦਾਂ ਦੇਈਏ, ਕਹਿੰਦੇ ਛੇਆਂ ਮਹੀਨਿਆਂ ਬਾਅਦ ਉਗਰਾਹੀ ਦੇ ਦਿਆਂਗੇ ਆਪਾਂ। ਕਿਸੇ ਸਕੂਲ ਦਾ ਟੀਚਰ ਹੋਵੇ ਉਹਨੂੰ ਛੇਆਂ ਮਹੀਨਿਆਂ ਦੀ ਉਗਰਾਹੀ ਦੇ ਦਿਓ ਤੇ ਕਿੱਦਾਂ ਗੁਜ਼ਾਰਾ ਹੋਏਗਾ ਜੀ ਭਲਾ। ਤੇ ਉਗਰਾਹੀ ਵੀ ਫਿਰ ਪਤਾ ਕਿਹੜੀ ਕਣਕ ਦੀ, ਜਿਹੜੀ ਘੁੰਡੀਆਂ ਜਿਹੀ ਵਾਲੀ ਕਣਕ ਹੁੰਦੀ ਨਾ, ਉਹ ਪੀਪਾ ਭਰ ਕੇ ਦੇ ਦਿੰਦੇ। ਇੱਦਾਂ ਨਾ ਕਰਿਆ ਕਰੋ, ਤਨਖਾਹਾਂ ਚੰਗੀਆਂ ਦਿਓ, ਮੋਟੀਆਂ ਤਨਖਾਹਾਂ। ਮੈਂ ਤਾਂ ਵਿਦੇਸ਼ਾਂ ਜਿੰਨੇ ਵੀਰ ਬੈਠੇ ਉਹਨਾਂ ਨੂੰ ਕਹਿਣਾ ਨਾ ਵੀ ਤੁਸੀਂ ਹੋਰ ਕੁਝ ਨਾ ਕਰੋ, ਆਪੋ ਆਪਣੇ ਪਿੰਡਾਂ ਦੇ ਵਿੱਚ ਫੋਨ ਕਰਕੇ ਪੁੱਛੋ ਕਮੇਟੀਆਂ ਨੂੰ ਵੀ ਤੁਹਾਡੇ ਪਿੰਡ ਦੇ ਗ੍ਰੰਥੀ ਦੀ ਤਨਖਾਹ ਕਿੰਨੀ ਹੈ। ਪੰਜ ਸੱਤ ਬੰਦੇ ਪਿੰਡ ਦੇ ਰਲ ਕੇ ਵਿਦੇਸ਼ਾਂ 'ਚ ਆਪਣੇ ਪਿੰਡ ਦੇ ਗ੍ਰੰਥੀ ਦੀ ਤਨਖਾਹ ਦਾ ਖਰਚਾ ਚੱਕ ਲੈਣ, ਫਿਰ ਉਹਨੂੰ ਉਹ ਇਹ ਕਹਿਣ ਗ੍ਰੰਥੀ ਸਿੰਘ ਦੀ ਵੀ ਡਿਊਟੀ ਲਾਉਣ ਕਿ ਤੂੰ ਪਿੰਡ ਦੇ ਬੱਚਿਆਂ ਦੀ ਕਲਾਸ ਲਾਇਆ ਕਰਨੀ ਆ, ਸੰਥਿਆ ਦੀ ਕਲਾਸ ਲਾਇਆ ਕਰਨੀ ਆ। ਮੈਂ ਕੱਲ੍ਹ ਕਿਹਾ ਸੀ ਨਾ, ਫੇਰ ਗ੍ਰੰਥੀ ਮਨਮਤ ਕਰੂਗਾ ਹੀ ਨਹੀਂ। ਤੇ ਜੇ ਤੁਸੀਂ ਤਨਖਾਹਾਂ ਨਾ ਦੇਣੀਆਂ, ਫਿਰ ਮੈਂ ਜਿਹੜੀ ਕੱਲ੍ਹ ਗਈ ਅੱਜ ਦੁਬਾਰਾ ਬੋਲ ਦੇਣਾ, ਫਿਰ ਜਦੋਂ ਬਜ਼ੁਰਗ ਤੁਰੇ ਜਾਂਦੇ ਉਹਨਾਂ ਕਹਿ ਕਹਿਣਾ ਉਹ ਚਾਰ ਪੰਜ ਅਖੰਡ ਪਾਠ ਜਾਂਦੇ ਹੀ, ਫਿਰ ਉਹਨਾਂ ਇੱਦਾਂ ਕਿਹਾ ਕਰਨਾ। ਫਿਰ ਤਾਂ ਉਹਨਾਂ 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 ਨੂੰ ਪਤਾ ਵੀ ਅਖੰਡ ਪਾਠ ਦੇ ਨਾਲ ਹੀ ਤਾਂ ਪੈਸੇ ਮਿਲਣੇ ਸਾਨੂੰ, ਉੱਦਾਂ ਦੇ ਮਿਲਣੇ ਨਹੀਂ ਆ। ਦੋ ਚਾਰ ਵਿਆਹ ਦੇ ਆ ਗਏ, ਦੋ ਚਾਰ ਬਜ਼ੁਰਗਾਂ ਦੇ ਅਖੰਡ ਪਾਠ ਦਾ ਭੋਗ ਪੈ ਗਿਆ ਤੇ ਰੋਟੀ ਪਾਣੀ ਚੱਲੀ ਜਾਂਦਾ। ਫਿਰ ਉਹਨਾਂ ਕਦੀ ਵੀ ਕਿਸੇ ਨੂੰ ਮਨਮਤ ਵਾਲੇ ਬੰਨੇ ਨਹੀਂ ਤੋਰਨਾ। ਇਸ ਕਰਕੇ ਆਪੋ ਆਪਣੇ ਇਲਾਕਿਆਂ ਦੇ ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਵਾਲੇ ਬੰਨੇ ਧਿਆਨ। ਬੋਲੋ ਸਾਰੇ ਜੀ, ਜ਼ਰੂਰ ਦਿਓ। ਇਸ ਬੰਨੇ ਪਹਿਰਾ ਦੇਣ ਦੀ ਕੋਸ਼ਿਸ਼ ਕਰੋ ਤੇ ਸਾਡੀ ਜ਼ਿੰਮੇਵਾਰੀ ਵੀ ਬਣਦੀ ਇਸ ਬੰਨੇ ਧਿਆਨ ਦੇਣਾ। ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਓ, ਗੱਜ ਕੇ ਆਖੋ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।